ਕੇਂਦਰ ਸਰਕਾਰ ਖਿਲਾਫ ਪਨਬੱਸ ਅਤੇ ਪੀਆਰਟੀਸੀ ਕੰਟਰੈਕਟ ਵਰਕਰਜ਼ ਯੂਨੀਅਨ ਪੰਜਾਬ ਵੱਲੋਂ ਗੇਟ ਰੈਲੀ ਕੀਤੀ ਗਈ। ਹਿੱਟ ਐਂਡ ਰਨ ਕਾਨੂੰਨ ਦਾ ਕੀਤਾ ਗਿਆ ਕੜੇ ਸ਼ਬਦਾਂ ਵਿੱਚ ਵਿਰੋਧ। ਪੰਜਾਬ 'ਚ ਅੱਜ ਸਰਕਾਰੀ ਬੱਸਾਂ ਦੀ ਦੋ ਘੰਟਿਆਂ ਦੀ ਹੋਣ ਵਾਲੀ ਹੜਤਾਲ ਨੂੰ ਜਿੱਥੇ ਪਨਬੱਸ ਅਤੇ ਪੀਆਰਟੀਸੀ ਕੰਟਰੈਕਟ ਵਰਕਰਜ਼ ਯੂਨੀਅਨ ਪੰਜਾਬ ਵੱਲੋਂ ਇਸ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਉੱਥੇ ਹੀ ਭਾਵੇਂ ਅੱਜ ਬੱਸਾਂ ਦਾ ਚੱਕਾ ਜਾਮ ਨਹੀਂ ਹੋਇਆ, ਪਰ ਯੂਨੀਅਨ ਵੱਲੋਂ ਕੇਂਦਰ ਸਰਕਾਰ ਖਿਲਾਫ ਗੇਟ ਰੈਲੀ ਕਰ ਹਿੱਟ ਐਂਡ ਰਨ ਮਾਮਲੇ 'ਚ ਥੋਪੇ ਜਾ ਰਹੇ ਕਾਨੂੰਨ ਨੂੰ ਕਾਲਾ ਕਾਨੂੰਨ ਦੱਸਿਆ ਅਤੇ ਉਨ੍ਹਾਂ ਕਿਹਾ ਕਿ ਜੇਕਰ ਕੇਂਦਰ ਇਸ ਕਾਨੂੰਨ ਨੂੰ ਪੂਰਨ ਤੌਰ ਤੇ ਖਤਮ ਨਾ ਕੀਤਾ ਤਾਂ ਆਉਣ ਵਾਲੇ ਸਮੇਂ 'ਚ ਇਸ ਦਾ ਤਿੱਖਾ ਸੰਘਰਸ਼ ਕਰਨਗੇ। ਉੱਥੇ ਹੀ ਬਟਾਲਾ ਰੋਡਵੇਜ਼ ਦਫ਼ਤਰ ਵਿਖੇ ਦੋ ਘੰਟੇ ਰੋਸ ਪ੍ਰਦਰਸ਼ਨ ਕਰਦੇ ਹੋਏ ਯੂਨੀਅਨ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਦਾ ਕਹਿਣਾ ਸੀ ਕਿ ਡਰਾਈਵਰ ਕਦੇ ਵੀ ਕੋਈ ਆਪਣੀ ਮਰਜ਼ੀ ਨਾਲ ਹਾਦਸਾ ਨਹੀਂ ਕਰਦਾ ਅਤੇ ਕਈ ਵਾਰ ਤਾਂ ਬੱਸਾਂ ਅਤੇ ਟਰੱਕਾਂ ਦੇ ਡਰਾਈਵਰ ਦਾ ਕੋਈ ਕਸੂਰ ਵੀ ਨਹੀਂ ਹੁੰਦਾ, ਪਰ ਹਾਦਸੇ ਤੋਂ ਬਾਅਦ ਇਕੱਤਰ ਹੋਣ ਵਾਲੀ ਭੀੜ ਵੱਲੋਂ ਡਰਾਈਵਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਇਸ ਤਰ੍ਹਾਂ ਦਾ ਕਾਨੂੰਨ ਲਾਗੂ ਹੁੰਦਾ ਹੈ, ਇਹ ਡਰਾਈਵਰ ਲਈ ਘਾਤਕ ਸਾਬਤ ਹੋਵੇਗਾ, ਚਾਹੇ ਉਹ ਕਿਸੇ ਵੀ ਵਾਹਨ ਦਾ ਡਰਾਈਵਰ ਹੋਵੇ। Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਮੈਂ ਜੀ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦਾ ਡਿਪੂ ਪ੍ਰਧਾਨ ਆ ਬਟਾਲੇ ਤੋਂ। ਅਮ ਆਪ ਜੀ ਨੂੰ ਪਤਾ ਵਾ ਵੀ ਜੋ ਸਰਕਾਰਾਂ ਵੱਲੋਂ ਇਹ ਡਰਾਈਵਰਾਂ ਉੱਤੇ ਕਾਨੂੰਨ ਥਾਪਿਆ ਜਾ ਰਿਹਾ, ਤੇ ਇਹ ਕੀ ਕਾਨੂੰਨ ਆ ਰਿਹਾ ਵਾ ਵੀ ਜੇ ਕੋਈ ਡਰਾਈਵਰ ਕੋਈ ਐਕਸੀਡੈਂਟ ਹੁੰਦਾ ਚਾਲਕ ਤੋਂ, ਉਹਨੂੰ ਜਿਹੜੀ ਆ ਉਹ ਦਸ ਸਾਲ ਦੀ ਸਜ਼ਾ ਔਰ ਕਿੰਨੇ ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ। ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵਾਂ ਭਈ ਵੇਖੋ, ਡਰਾਈਵਰ ਦੇ ਜਿਹੜੇ ਪਹਿਲਾਂ ਹੀ ਹਾਲਾਤ ਮਾੜੇ ਆ, ਵੀ ਘੱਟ ਸੈਲਰੀਆਂ ਲੈ ਕੇ ਤੇ ਆਪਣੇ ਘਰ ਦਾ ਜਿਹੜਾ ਉਹ ਗੁਜ਼ਾਰਾ ਬੜੀ ਮੁਸ਼ਕਲ ਚਲਾਉਣ ਡਿਆ ਵਾ, ਤੇ ਜੇ ਕੋਈ ਇਹੋ ਜਿਹਾ ਜੁਰਮਾਨਾ ਆ ਜਾਂਦਾ ਤਾਂ ਡਰਾਈਵਰ ਤੇ ਉਹਦਾ ਪਰਿਵਾਰ ਤੇ ਖਤਮ ਹੋ ਗਿਆ। ਤਾਂ ਕਰਕੇ ਜੋ ਅੱਜ ਸਾਡੇ ਮਹਿਕਮੇ ਦੇ ਵਿੱਚ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੇ ਵਿੱਚ ਜਿਹੜੀ ਆ ਉਹ ਦੋ ਘੰਟੇ ਦੀ ਸਟ੍ਰਾਈਕ ਰੱਖੀ ਗਈ ਸੀ ਵੀ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਚੱਕੇ ਜਾਮ ਆ ਤੇ ਅਸੀਂ ਵੀ ਜਿਹੜਾ ਇਹ ਆਪਣੀਆਂ ਬੱਸਾਂ ਦੇ ਚੱਕੇ ਜਾਮ ਕਰਾਂਗੇ ਜੇਕਰ ਇਹਨਾਂ ਨੇ ਕਾਨੂੰਨ ਰੱਦ ਨਾ ਕੀਤਾ ਤਾਂ। ਰਾਤ ਦੀ ਕੋਈ ਕੱਲ ਸ਼ਾਮ ਦੀ ਥੋੜੀ ਰਿਆਇਤ ਮਿਲੀ ਆ ਭਈ ਕਾਨੂੰਨ ਜਿਹੜਾ ਵਾ ਉਹਦੇ ਉੱਤੇ ਰੁਕਾਵਟ ਆਈ ਆ ਕਿ ਸਰਕਾਰ ਵੱਲੋਂ ਇਹ ਮੈਸੇਜ ਦਿੱਤਾ ਗਿਆ ਵੀ ਅਸੀਂ ਇਹ ਜਿਹੜਾ ਕਾਨੂੰਨ ਨਹੀਂ ਬਣਾਉਂਦੇ, ਤੇ ਜਿਹਦੇ ਕਰਕੇ ਅੱਜ ਜੋ ਅਸੀਂ ਉਹ ਦੋ ਘੰਟੇ ਦੀ ਜਿਹੜੀ ਸਟ੍ਰਾਈਕ ਆ ਉਹਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਵਾ। ਔਰ ਗੇਟ ਰੈਲੀਆਂ ਕਰਕੇ ਅਸੀਂ ਵਰਕਰਾਂ ਨੂੰ ਲਾਮਬੰਦ ਕੀਤਾ ਵਾ ਵੀ ਜੇਕਰ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਆ ਤਾਂ ਅਸੀਂ ਜਿਹੜੀ ਆ ਉਹ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਜਿਹੜੇ ਟਰਾਂਸਪੋਰਟਰ ਜਾਂ ਸਾਡੇ ਡਰਾਈਵਰ ਭਰਾ ਵਾ, ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਬੱਸਾਂ ਦੇ ਚੱਕੇ ਜਾਮ ਕਰ ਦਿਆਂਗੇ।
ਆਪਣਾ ਨਾਮ ਦੱਸ।
ਸੂਬਾ ਮੀਤ ਪ੍ਰਧਾਨ ਬਲਜੀਤ ਸਿੰਘ ਗਿੱਲ।
ਅੱਛਾ ਬਲਜੀਤ ਸਿੰਘ ਜੀ, ਮੈਨੂੰ ਇਹ ਦੱਸੋ ਕਿ ਅਹ, ਜਦੋਂ ਹਿੱਟ ਐਂਡ ਰਨ ਦੀ ਗੱਲ ਆਉਂਦੀ, ਚਾਹੇ ਕਾਨੂੰਨ ਹੋ ਅਹ, ਹਜੇ ਲਾਗੂ ਨਹੀਂ ਹੋਇਆ, ਜੇ ਲਾਗੂ ਹੁੰਦਾ ਤੇ ਇੱਕ ਡਰਾਈਵਰ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਹੈ ਦੱਸੋ ਦਾ?
ਵੇਖੋ ਜੀ, ਪਹਿਲੀ ਤੇ ਗੱਲ ਕਿ ਡਰਾਈਵਰ ਬਣਦਾ ਹੀ ਕੁਝ ਨਹੀਂ, ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਨਹੀਂ ਦੇ ਰਹੇ, ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਣ ਡੇ ਆ। ਤੇ ਇਹ ਕਰਕੇ ਸਰਕਾਰ ਨੂੰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਇਹ ਨਹੀਂ ਆ ਕਿ ਉਲਟਾ ਉਹਨਾਂ ਦਾ ਕਾਨੂੰਨ ਥੋਪ ਕੇ ਉਹਨਾਂ ਦਾ ਨੁਕਸਾਨ ਕਰਨਾ ਚਾਹੀਦਾ। ਕੋਈ ਦਸ ਦਸ ਸੱਤ ਸਾਲ ਸੱਤ ਸਾਲ ਦੀ ਅੱਠ ਦਸ ਸਾਲ ਦੀ ਕੈਦ ਔਰ ਸੱਤ ਲੱਖ ਰੁਪਈਆ ਜੁਰਮਾਨਾ ਕਰ ਦੇਣ। ਇਹ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਤੇ ਮਤਲਬ ਡਰਾਈਵਰ ਕੋਈ ਚਾਹੁੰਦਾ ਨਹੀਂ ਹੈ ਕਿ ਸਾਡੇ ਕੋਲ ਨੁਕਸਾਨ ਹੋਏ ਜਾਂ ਕੋਈ ਐਕਸੀਡੈਂਟ ਹੋਏ, ਅਚਨਚੇਤ ਹੋ ਜਾਂਦੀਆਂ ਹੈ। ਇਹ ਕਰਕੇ ਸਰਕਾਰ ਸਕੂਟਰ ਤੋਂ ਲੈ ਕੇ ਫਿਰ ਆਪਣਾ ਕਾਰ, ਟਰੱਕ, ਇਹ ਸਭ ਸਭ ਕੁਝ ਵਿੱਚ ਆ ਜਾਂਦਾ।
ਡਰਾਈਵਰ ਦਾ ਤਾਂ ਸਾਰੇ ਵਿੱਚ ਆ ਗਏ ਡਰਾਈਵਰ।
ਇਹ ਕਰਕੇ ਇਹ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ ਕਿ ਜ਼ਰੂਰੀ ਇਹ ਇਕੱਲੇ ਡਰਾਈਵਰਾਂ ਨੂੰ ਨਹੀਂ ਆ, ਤੇ ਪਬਲਿਕ ਵੀ ਜਾਂਦੀ ਹੈ ਇਸ ਤੇ ਤੇ ਇਹ ਕਰਕੇ ਕੋਈ ਇਹਦਾ ਸ਼ੌਂਕ ਨਹੀਂ ਹੈ ਕਿ ਪਬਲਿਕ ਨੂੰ ਖਰਾਬ ਕਰਨ ਦਾ। ਇਹ ਤੇ ਅਸੀਂ ਕਹਿੰਦੇ ਆ ਕਿ ਸੱਤ ਤਰੀਕ ਜੋ ਸਰਕਾਰ ਨੇ ਕਿਹਾ ਵਾ, ਸੱਤ ਤਰੀਕ ਤੱਕ ਆਪਣਾ ਕਾਨੂੰਨ ਵਾਪਸ ਲੈਣ, ਨਹੀਂ ਤੇ ਅਸੀਂ ਫੁੱਲ ਪੁਰਜ਼ੋਰ ਹੜਤਾਲ ਕਰਾਂਗੇ।
ਦੇਖੋ ਜੀ, ਡਰਾਈਵਰ ਤਾਂ ਕੋਈ ਵੀ ਜਿਹੜਾ ਉਹਦੇ ਤੇ ਕਾਨੂੰਨ ਬਣਾ ਰਹੇ ਨੇ ਇੱਕ ਸੌ ਛੇ ਧਾਰਾ ਦੇ ਵਿੱਚ, ਨਹੀਂ ਮੈਂ ਪੜ੍ਹ ਰਿਹਾ ਸੀ ਅਜੇ ਤੁਸੀਂ ਆ ਗਏ ਹੋ।
ਅਮੈਂਡਮੈਂਟ ਕੀਤੀ।
ਹਿੱਟ ਐਂਡ ਰਨ ਦਾ ਤਾਂ ਮਤਲਬ ਇਹ ਆ ਵੀ ਮਾਰ ਕੇ ਤੇ ਭੱਜ ਗਿਆ। ਪਹਿਲੀ ਗੱਲ ਤਾਂ ਜਦੋਂ ਭੀੜ ਦੇ ਵਿੱਚੋਂ ਜੇ ਕੋਈ ਐਕਸ਼ਨ ਸ਼ਹਿਰ ਦੇ ਵਿੱਚ ਕੋਈ ਹੁੰਦਾ ਹੈ, ਇਹੋ ਜਿਹੇ ਕੰਮ ਜੇ ਕੋਈ ਮੰਨ ਲਓ ਵੀ ਵੱਜ ਗਿਆ ਵਿੱਚ ਕੋਈ, ਹੁਣ ਇਹ ਪਹਿਲਾਂ ਤੇ ਸਿੱਧ ਕਰਨਾ ਪਊ ਵੀ ਵੱਜਾ ਉਹ ਕਿਹੜੀ ਵਜ੍ਹਾ ਨਾਲ ਆ। ਤੇ ਜਦੋਂ ਭੀੜ ਇਕੱਠੀ ਹੁੰਦੀ ਆ, ਉਹਨਾਂ ਡਰਾਈਵਰ ਨੂੰ ਫੜ ਕੇ ਫੈਂਟਾ ਲਾ ਦਿੰਦੇ ਨੇ, ਉਹਦੇ ਸੱਟ ਫੇਟ ਲਾ ਦਿੰਦੇ ਨੇ। ਉਹਦੇ ਵਿਚਾਰਾ ਪਹਿਲਾਂ ਆਪਣੀ ਦਿਹਾੜੀ ਲਾਉਣ ਆਇਆ, ਦਸ ਲੱਖ ਰੁਪਈਆ ਜੁਰਮਾਨਾ, ਸਜ਼ਾ ਕਿੰਨੀ ਕਰਤੀ ਹੁੰਦੀ। ਪਹਿਲਾਂ ਵੀ ਧਾਰਾਂ ਬਣੀਆਂ ਨੇ ਉਹਦੇ ਵਿੱਚ, ਦੋ ਮਹੀਨੇ ਤਿੰਨ ਮਹੀਨੇ ਸਜ਼ਾ ਆ, ਕੋਣ ਕਹਿਲੀ ਦੀ ਆ, ਚਾਰ ਸੌ ਛੇ ਆ, ਪਤਾ ਨਹੀਂ ਕਿਹਦੀ ਧਾਰਾ ਆ। ਮੇਰੇ ਮੁਤਾਬਕ ਤੇ ਬਹੁਤ ਘਾਤਕ ਸਿੱਧ ਹੋਊਗਾ। ਤੇ ਜੇ ਆਲ ਇੰਡੀਆ ਦੇ ਵਿੱਚ ਇਹਦਾ ਵਿਰੋਧ ਹੋਇਆ, ਅਜੇ ਕਾਨੂੰਨ ਲਾਗੂ ਨਹੀਂ ਹੋਇਆ, ਤੇ ਵਾਪਸ ਵੀ ਹੋਊਗਾ, ਕਿਉਂਕਿ ਪਿੱਛੇ ਦੇ ਕਿਸਾਨਾਂ ਤੇ ਵੀ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਫਿਰ ਮੰਨਿਆ ਵੀ ਇਹ ਗਲਤ ਬਣਿਆ।
ਤੁਸੀਂ ਸਮਝਦੇ ਹੋ ਕਿ ਇਹ ਕਾਨੂੰਨ
ਫਿਰ ਤਿੱਖਾ ਸੰਘਰਸ਼ ਕਰਾਂਗੇ ਜੀ। ਅਜੇ ਤੇ ਇੱਕ ਦੋ ਦਿਨ ਹੀ ਹੋਈ ਆ ਤੇ ਪੰਪਾਂ ਤੇ ਤੁਸੀਂ ਵੇਖ ਲਿਆ ਹੋਣਾ ਲਾਈਨਾਂ ਕਿੱਦਾਂ ਲੱਗ ਗਈਆਂ। ਲੋਕੀ ਡੋਲੂਆਂ 'ਚ, ਜਿਹੜੇ ਦੁੱਧ ਵਾਲੇ ਡੋਲੂ ਨੇ, ਉਹਨਾਂ 'ਚ ਤੇਲ ਪਾਉਣ ਚੱਲ ਗਏ ਵੀ ਪਤਾ ਨਹੀਂ ਕੱਲ੍ਹ ਨੂੰ ਮਿਲਣਾ ਕਿ ਨਹੀਂ ਮਿਲਣਾ, ਕਿਉਂਕਿ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਆ ਡਰਾਈਵਰ। ਜੇ ਡਰਾਈਵਰ ਸੇਫ ਨਹੀਂ ਹੋਊਗਾ ਤੇ ਉਹ ਸੜਕ ਤੇ ਕਿਉਂ ਜਾਊਗਾ? ਲੋਕੀ ਛੱਡ ਦੇਣਗੇ ਗੱਡੀਆਂ ਚਲਾਉਣੀਆਂ। ਸਰਕਾਰ ਨੂੰ ਚਾਹੀਦਾ ਕਾਰਾਂ ਤੇ ਕੰਟਰੋਲ ਕਰਨ, ਕਾਰ ਉਹਨੂੰ ਦੇਣ ਜਿਹੜਾ ਕੋਈ ਡਿਜ਼ਰਵ ਕਰਦਾ। ਮੇਰੇ ਵਰਗੇ ਬੰਦੇ ਕੋਲ ਤਿੰਨ ਤਿੰਨ ਕਾਰਾਂ ਨੇ, ਜਿਹੜਾ ਦਸ ਹਜ਼ਾਰ ਤਨਖਾਹ ਲੈਣ ਡਿਆ ਉਹਨੂੰ ਵੀ ਬੈਂਕ ਦੇਈ ਜਾਂਦਾ ਕਾਰਾਂ, ਸਕੂਟਰ, ਮੋਟਰਸਾਈਕਲ। ਉਹਨੂੰ ਕਲੋਜ਼ ਕਰਨ, ਘੱਟ ਕਰਨ।